ਸਤਿ ਸ੍ਰੀ ਅਕਾਲ ਵੀਰੋ ਤੇ ਭੈਣੋ, ਬੇਬੇ ਦੀ ਰਸੋਈ ਵਿੱਚ ਤੁਹਾਡਾ ਸਵਾਗਤ ਹੈ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਨ ਜਾ ਰਹੀ ਆ ਆਪਣੀ ਜਿਹੜੀ ਆਪਾਂ ਨੂੰ ਹੋਟਲਾਂ ਦੇ ਵਿੱਚੋਂ Mathi ਮਿਲਦੀ ਹੈਗੀ ਤੇ ਆਪਣੇ ਮਠਿਆਈਆਂ ਦੀ ਦੁਕਾਨ ਦੇ ਉੱਤੇ ਹੁੰਦੀ ਆ। ਮਠਿਆਈਆਂ ਦੇ ਜਿਹੜੇ ਹੋਟਲ ਹੁੰਦੇ ਨੇ, ਉਹਨਾਂ ਦੇ ਵਿੱਚ Mathi ਹੁੰਦੀ ਹੈਗੀ, ਉੱਥੋਂ ਉਹ Mathi, ਇਹ Mathi ਆਪਾਂ ਵਿਆਹ ਸ਼ਾਦੀ 'ਚ ਵੀ ਬਣਵਾਉਂਦੇ ਆ। ਅੱਜ ਆਪਾਂ ਉਹ Mathi ਤਿਆਰ ਕਰਨ ਲੱਗੇ ਆਂਗੇ ਤੇ ਉਸ Mathi ਦੇ ਲਈ ਆਪਾਂ ਇੱਕ ਕੌਲਾ ਮੈਦਾ ਲੈਤਾ, ਕੌਲੀ ਮੈਦੇ ਦੀ ਲੈਤੀ ਹੈਗੀ ਤੇ ਜਵੈਣ ਲੈਤੀ ਹੈਗੀ, ਘਿਓ ਲੈਤਾ ਹੈਗਾ ਤੇ ਨਮਕ ਲੈਤਾ ਤੇ ਪਾਣੀ ਆਟਾ ਗੁੰਨਣ ਲਈ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਇੱਕ ਕੌਲੀ ਮੈਦੇ ਦੀ। ਇੱਕ ਕੌਲੀ ਮੈਦੇ ਦੀ ਪਾ ਕੇ ਇਹਦੇ ਵਿੱਚ ਆਪਾਂ ਇੱਕ ਚਮਚਾ ਜਵੈਣ ਦਾ ਪਾ ਲਿਆ। ਇੱਕ ਚਮਚੇ ਜਵੈਣ ਤੋਂ ਬਾਅਦ ਚ ਆਪਾਂ ਥੋੜਾ ਜਿਹਾ ਇਹਦੇ 'ਚ ਨੂਣ ਪਾ ਲਿਆ, ਕਿਉਂਕਿ ਆਪਣਾ ਮੈਦਾ ਬਹੁਤ ਥੋੜਾ ਗਾ, ਇਸ ਲਈ ਆਪਾਂ ਥੋੜਾ ਜਿਹਾ ਹੀ ਨੂਣ ਪਾਇਆ ਗਾ। ਤੁਸੀਂ ਆਪਦੇ ਮੈਦੇ ਦੇ ਹਿਸਾਬ ਤੇ ਨੂਣ ਪਾ ਸਕਦੇ ਹੋਗੇ। ਪਹਿਲੇ ਭੈਣੇ, ਪਹਿਲਾਂ ਮੈਂ ਨਾ ਕਸੂਰੀ ਮੇਥੀ ਦੱਸਣੀ ਭੁੱਲ ਗਈ ਸੀਗੀ ਤੇ ਇਹਦੇ ਵਿੱਚ ਆਪਾਂ ਐਡ ਕਰਨੀ ਹੈ ਕਸੂਰੀ ਮੇਥੀ। ਕਸੂਰੀ ਮੇਥੀ ਇੰਨੀ ਸਾਰੀ ਲੈ ਲਈ ਮੈਂ। ਇਹ ਤੁਸੀਂ ਆਪਦੇ ਹਿਸਾਬ ਦੇ ਨਾਲ, ਆਟੇ ਦੇ ਹਿਸਾਬ ਦੇ ਨਾਲ ਤੁਸੀਂ ਜਿੰਨੀ ਮਰਜ਼ੀ ਵੱਧ ਘੱਟ ਲੈ ਸਕਦੇ ਹੋਗੇ। ਕਸੂਰੀ ਮੇਥੀ ਭੈਣੇ ਇਹਦੇ ਵਿੱਚ ਲਾਜ਼ਮੀ ਹੈਗੀ, ਜ਼ਰੂਰੀ ਹੈ ਇਹ ਪਾਉਣੀ। ਇਸ ਬਗੈਰ, ਕਸੂਰੀ ਮੇਥੀ ਬਗੈਰ ਇਹ Mathi ਨਹੀਂ ਵਧੀਆ ਲੱਗਦੀ। ਤੇ ਇਹਦੇ ਵਿੱਚ ਭੈਣੇ ਆਪਾਂ ਪਾਵਾਂਗੇ ਮੋਣ ਲਈ ਘਿਓ। ਤੁਸੀਂ ਰਿਫਾਇੰਡ ਵੀ ਪਾ ਸਕਦੇ ਹੋ ਤੇ ਮਠੀਰਿਆ ਹੋਇਆ ਤੇਲ ਵੀ ਪਾ ਸਕਦੇ ਹੋ। ਇਹਦੇ 'ਚ ਭਾਵੇਂ ਆਪਾਂ ਇੱਕ ਕੌਲੀ ਦੇ ਵਿੱਚ 3 ਚਮਚੇ ਪਾਏ ਨੇ, ਦੇਸੀ ਘਿਓ ਪਾਇਆ ਆਪਾਂ ਤਾਂ, ਤੇ ਤੁਸੀਂ ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਘਿਓ ਪਾ ਲਿਓ ਤੇ ਆਪਦੇ ਮੈਦੇ ਦੇ ਹਿਸਾਬ ਤੇ ਘੱਟ ਵੱਧ ਪਾ ਸਕਦੇ ਹੋਗੇ। ਜੇ ਤੁਹਾਡਾ ਮੈਦਾ ਇੰਨਾ ਹੀ ਆ ਤਾਂ ਤੁਸੀਂ 3 ਚਮਚ ਪਾ ਲਿਓ। ਤੇ ਕਿਉਂਕਿ ਆਪਾਂ ਇਹ ਭੈਣੇ ਤਾਜ਼ੀਆਂ ਜੀ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਆਂਗੇ ਤੇ ਇਹ ਆਪਾਂ ਸਟੋਰ ਕਰਕੇ ਰੱਖ ਸਕਦੇ ਆਂ 15 ਦਿਨ ਲਈ, 20 ਦਿਨ ਲਈ, ਮਹੀਨੇ ਲਈ, ਇਹਨਾਂ ਨੂੰ ਕੁਛ ਨਹੀਂ ਹੁੰਦਾ ਗਾ। ਤੇ ਬਣਾ ਲਓ, ਸਟੋਰ ਕਰਕੇ ਰੱਖ ਲਓ, ਜਦੋਂ ਬੱਚਿਆਂ ਨੂੰ ਥੋੜੀ ਜਿਹੀ ਭੁੱਖ ਲੱਗਦੀ ਹੈ ਖਾਣ ਨੂੰ ਦੇ ਦਿਓ। ਤੇ ਇਹਦੇ 'ਚ ਆਪਣਾ ਭੈਣੇ ਘਿਓ ਵੱਧ ਹੀ ਪਊਗਾ, ਸ਼ਾਇਦ ਮੇਰਾ ਘਿਓ ਹੋਰ ਵੀ ਪਊਗਾ। ਤੇ ਆਪਾਂ ਚੰਗੀ ਤਰ੍ਹਾਂ ਪਹਿਲਾਂ ਇਹਨੂੰ ਮੈਸ਼ ਕਰਦੇ ਹਾਂ, ਫਿਰ ਇਹ 'ਚ ਘਿਓ ਹੋਰ ਪੈਂਦਾ। ਆਪਾਂ 2 ਚਮਚੇ ਭੈਣੇ ਘਿਓ ਦੇ ਹੋਰ ਪਾਤੇ। ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ।
ਤੇ ਆਪਣੇ ਭੈਣੇ ਪੋਲੀ ਪੋਲੀ ਬਣੂ, ਪੂਰੀ ਵਧੀਆ ਕ੍ਰਿਸਪੀ ਕ੍ਰਿਸਪੀ ਬਣਨੀ ਆ ਇਹ, ਤੇ ਬਹੁਤ ਸਵਾਦ ਲੱਗਦੀ ਆ ਇਹ। ਆਮ ਵਿਆਹਾਂ ਦੇ ਵਿੱਚ ਵੀ ਹਲਵਾਈ ਬਣਾਉਂਦੇ ਨੇ, ਹਲਵਾਈਆਂ ਦੇ ਦੁਕਾਨਾਂ ਤੋਂ ਵੀ ਮਿਲਦੀ ਆ ਆਪਾਂ ਨੂੰ, ਹੋਟਲਾਂ ਤੋਂ। ਤੇ ਇਹ Mathi ਆਮ ਹੀ ਆਪਾਂ ਲਿਆਉਣੇ ਆਗੇ ਹੋਟਲਾਂ ਤੋਂ, ਤੇ ਤੁਸੀਂ ਘਰੇ ਵੀ ਬਣਾ ਕੇ ਖਵਾ ਸਕਦੇ ਬੱਚਿਆਂ ਨੂੰ, ਬਹੁਤ ਸਵਾਦਿਸ਼ਟ ਬਣਦੀ ਹੈ। ਆਹ ਦੇਖੋ ਭੈਣੇ, ਆਏ ਲੱਡੂ ਬਣਨ ਲੱਗ ਗਿਆ। ਜਦੋਂ ਇਸ ਤਰ੍ਹਾਂ ਲੱਡੂ ਬਣਨ ਲੱਗ ਜਾਵੇ, ਉਦੋਂ ਆਪਣੇ ਇਹ 'ਚ ਮੋਣ ਵਧੀਆ ਹੈਗੀ, ਤੇ ਇਸੇ ਤਰ੍ਹਾਂ ਹੀ ਲੱਡੂ ਬਣਨਾ ਚਾਹੀਦਾ ਗਾ। ਤੇ ਹੁਣ ਆਪਾਂ ਇਹਦੇ 'ਚ ਲੋੜ ਮੁਤਾਬਕ ਪਾਣੀ ਪਾਉਣੇ ਆਗੇ। ਤੇ ਭੈਣੇ, ਇਹ ਆਟਾ ਆਪਾਂ ਬਹੁਤ ਜ਼ਿਆਦਾ ਕੈੜਾ ਗੁੰਨਣਾ ਗਾ, ਤੇ ਜ਼ਿਆਦਾ ਹੀ ਕੈੜਾ ਗੁੰਨਣਾ ਆਪਾਂ ਇਹ ਆਟਾ। ਇਹ ਆਟੇ ਨੂੰ ਗੁੰਨਣ ਦੇ ਲਈ ਤੁਸੀਂ ਇੰਨਾ ਧਿਆਨ ਰੱਖਿਓ ਵੀ ਇਹ ਆਟਾ ਆਪਾਂ ਕੈੜਾ ਹੀ ਗੁੰਨਣਾ ਗਾ। ਆ ਦੇਖੋ ਭੈਣੇ, ਆਪਾਂ ਇਹ ਆਟਾ ਨੂੰ ਨਾ ਪੂਰਾ ਹੀ ਕੈੜਾ ਰੱਖਣਾ ਗਾ। ਆਪਾਂ ਥੋੜਾ ਹੀ ਪਾਣੀ ਪਾਇਆ ਗਾ, ਆਪਣਾ ਤਾਂ ਵੈਸੇ ਆਟਾ ਵੀ ਥੋੜਾ ਹੀ ਹੈਗਾ। ਤੇ ਤੁਹਾਨੂੰ ਮੈਂ ਦੱਸਤਾ ਵੀ ਆਪਾਂ ਜਿਵੇਂ ਮਟਰੀ ਦਾ ਆਟਾ ਗੁੰਨਦੇ ਆ, ਉਸ ਤੋਂ ਇਹ ਕੈੜਾ ਰੱਖਣਾ ਗਾ। ਤੇ ਜਿਵੇਂ ਭੈਣੇ ਆਪਾਂ ਮਟਰੀ ਦਾ ਆਟਾ ਮਤਲਬ ਸਮਾਰ ਕੇ ਗੁੰਨਦੇ ਆਂਗੇ ਚੰਗੀ ਤਰ੍ਹਾਂ, ਯਾਨੀ ਕਿ ਓਨਾ ਨਹੀਂ ਇਹ ਵਧੀਆ ਗੁੰਨਣਾ ਗਾ। ਇਹ ਬਸ ਆਟਾ ਐਂ ਜੀ ਆਪਾਂ ਗੁੰਨਣਾ ਗਾ, ਕਿਉਂਕਿ ਉਹ ਮੱਠੀਆਂ ਦੀ ਸ਼ੇਪ ਹੀ ਇਹੋ ਜਿਹੀ ਹੁੰਦੀ ਹੈਗੀ। ਇਹ ਆਪਾਂ ਬਸ ਐਂ ਹੀ ਗੁੰਨਣਾ ਗਾ, ਐਂ ਜਿਹੀ ਬਸ। ਆਹ ਗੁੱਝ ਗਿਆ ਆਪਣਾ ਆਟਾ ਇਹ ਸਮਝ ਲਓ। ਤੇ ਇਹ ਆਟਾ ਆਪਾਂ ਐਂ ਗੁੰਨ ਕੇ ਸਿਰਫ ਇਹਨੂੰ 10 ਮਿੰਟ ਦੇ ਲਈ ਰੈਸਟ ਤੇ ਰੱਖਣਾ ਗਾ। ਤੇ ਫਿਰ ਆਪਾਂ ਇਹ Mathi ਇਹਦੀ ਤਿਆਰ ਕਰਾਂਗੇ। ਫਿਰ ਤੁਹਾਨੂੰ Mathi ਤਿਆਰ ਕਰਦੇ ਦਿਖਾਉਣੇ ਆਗੇ। ਤੇ ਹੁਣ ਆਪਾਂ ਧਰ ਲਈਏ ਭੈਣੇ ਫਰਾਈ ਪੈਨ ਤੇਲ ਪਾ ਕੇ, ਤੇ ਫਿਰ ਤੁਹਾਨੂੰ Mathi ਬਣਾਉਣ ਲੱਗੇ ਤੁਹਾਨੂੰ ਦੱਸਦੇ ਹਾਂ ਵੀ ਇਹ ਕਿਵੇਂ ਬਣਨੀ ਆ। ਬਸ ਇਹ ਆਟਾ ਆਪਾਂ ਐਂ ਹੀ ਰੱਖਣਾ ਭੈਣੇ। ਆਹ ਦੇਖੋ, ਇਹਦੇ 'ਚ ਤਰੇੜਾਂ ਜਿਹੀਆਂ ਪੈਂਦੀਆਂ ਨੇ ਨਾ, ਤੇ ਇਸ ਆਟੇ ਦੇ ਵਿੱਚ ਐਂ ਤਰੇੜਾਂ ਪੈਣੀਆਂ ਚਾਹੀਦੀਆਂ ਨੇ। ਆਪਣੀ ਮੱਠੀਆਂ ਵੀ ਇਸ ਤਰ੍ਹਾਂ ਦੀਆਂ ਬਣਨਗੀਆਂ, ਤਰੇੜਾਂ ਤਰੇੜਾਂ ਜਿਹੀਆਂ ਦੀਆਂ। ਇਹ ਆਟਾ ਵੀ ਆਪਾਂ ਇੰਨਾ ਕੁ ਗੁੰਨਣਾ ਬਸ, ਇਹਨੂੰ ਜ਼ਿਆਦਾ ਮੁੱਕੀ ਨਹੀਂ ਦੇਣੀ ਆਟੇ ਨੂੰ। ਹੁਣ ਆਪਾਂ 10 ਮਿੰਟ ਲਈ ਇਹਨੂੰ ਰੈਸਟ ਤੇ ਰੱਖ ਦਿਆਂਗੇ। ਆ ਦੇਖੋ ਭੈਣੇ, 10 ਮਿੰਟ ਹੋ ਗਏ, ਆਪਣਾ ਆਟਾ ਰੈਸਟ ਤੇ ਧਰਿਆ ਹੋਇਆ ਸੀਗਾ, ਤੇ ਇਹ ਆਪਣਾ ਆਟਾ ਬਣ ਕੇ ਪੂਰਾ ਤੇ ਰੈਡੀ ਆ ਹੁਣ। ਤੇ ਆਪਾਂ ਨੂੰ ਇਹੋ ਜਿਹਾ ਹੀ ਚਾਹੀਦਾ ਸੀਗਾ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰ ਲਾਂਗੇ, ਇਸ ਤਰ੍ਹਾਂ ਇਸ ਤਰ੍ਹਾਂ ਕਰ ਲਾਂਗੇ। ਤੇ ਇਹਨਾਂ ਦੇ ਆਪਾਂ ਇਹ ਐਡੀਆਂ ਐਡੀਆਂ ਗੋਲੀਆਂ ਜਿਹੀਆਂ ਆਪਾਂ ਬਣਾ ਕੇ ਰੱਖੀ ਚੱਲਾਂਗੇ। ਆ ਦੇਖੋ, ਆਪਾਂ ਇਸ ਤਰ੍ਹਾਂ ਐ ਗੋਲੀਆਂ ਜਿਹੀਆਂ ਬਣਾ ਕੇ ਰੱਖੀ ਚੱਲਾਂਗੇ। ਇਹ ਭੈਣੇ ਆਪਾਂ ਆਟਾ ਵੇਲਣਾ ਨਹੀਂਗਾ, ਤੇ ਆਪਾਂ ਬਸ ਸਿਰਫ ਇਹ ਗੋਲੀਆਂ ਜਿਹੀਆਂ ਬਣਾਉਣੀਆਂ ਨੇ ਇਸ ਤਰ੍ਹਾਂ ਹੀ। ਤੇ ਫਿਰ ਤੁਹਾਨੂੰ ਦੱਸਦੇ ਹਾਂ ਸਾਰੀਆਂ ਗੋਲੀਆਂ ਜਿਹੀਆਂ ਬਣਾ ਕੇ। ਤੁਸੀਂ ਇਸ ਤਰ੍ਹਾਂ ਸਾਰੀਆਂ ਗੋਲੀਆਂ ਬਣਾ ਲਿਓ। ਦੇਖੋ ਭੈਣੇ, ਆਪਾਂ ਸਾਰੀਆਂ ਇਹ ਗੋਲੀਆਂ ਜਿਹੀਆਂ ਬਣਾ ਕੇ ਤਿਆਰ ਕਰ ਲਈਆਂ। ਇਹ ਗੋਲੀਆਂ ਨਹੀਂ ਬਣਾਉਣੀਆਂ, ਬਸ ਆਪਾਂ ਆਟਾ ਹੀ ਸਿੱਟ ਸਿੱਟ ਥੋੜਾ ਕੱਢ ਕੱਢ ਥੋੜਾ ਥੋੜਾ ਰੱਖਣਾ ਗਾ ਤੇ ਇੱਕੋ ਜਿਹਾ। ਤੇ ਬਸ ਆਪਾਂ ਇੱਕ ਚੱਕ ਲਾਂਗੇ, ਚੱਕ ਕੇ ਦੇਖਿਓ, ਇਸ ਤਰ੍ਹਾਂ ਆਪਾਂ ਥੈਲੀ ਤੇ ਰੱਖ ਲੈਣਾ ਗਾ। ਥੈਲੀ ਤੇ ਰੱਖ ਕੇ ਭੈਣੇ ਦੂਜੀ ਥੈਲੀ ਦੀ ਮਦਦ ਦੇ ਨਾਲ ਆਪਾਂ ਬਸ ਇਹਨੂੰ ਵਿਚਾਲਿਓਂ ਘੁੱਟਣਾ ਗਾ ਇਸ ਤਰ੍ਹਾਂ, ਤੇ ਇਹਨੇ ਐਂ ਬਣ ਜਾਣਾ ਗਾ। ਆ ਦੇਖੋ, ਐਂ ਬਣ ਕੇ ਇਹ ਤਿਆਰ ਹੋ ਗਈ। ਤੇ ਇਹ ਇਸ ਤਰ੍ਹਾਂ ਦੀਆਂ ਹੀ ਹੁੰਦੀਆਂ ਨੇ ਭੈਣੇ, ਤੁਸੀਂ ਦੇਖੀਆਂ ਹੋਣਗੀਆਂ ਹੋਟਲ ਦੇ ਉੱਤੋਂ ਲਿਆ ਕੇ, ਤੇ ਇਹ ਐਂ ਹੁੰਦੀਆਂ ਨੇ।
ਤੇ ਬਸ ਆਪਾਂ ਥੇਲੀ ਦੀ ਮਦਦ ਦੇ ਨਾਲ ਆਪਾਂ ਇਹਨੂੰ ਸਿਰਫ ਵਿਚਾਲਿਓਂ ਥੇਲੀ ਦੇ ਨਾਲ ਘੁੱਟਣਾ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ। ਆ ਦੇਖੋ, ਤੇ ਬਸ ਭੈਣੇ ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਮੱਠੀਆਂ ਨੂੰ ਸੇਪ ਦੇ ਦਈਏ। ਦੇਖੋ ਭੈਣੇ, ਇਸੇ ਤਰ੍ਹਾਂ ਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਆਪਾਂ ਇਸ ਤਰ੍ਹਾਂ ਵੀ ਲੈ ਲੈਣਾ, ਆਪਾਂ ਬਸ ਸਿਰਫ ਇਹਦੀ ਇਹ ਮਤਲਬ ਵਿਚਾਲੇ ਧਰ ਲੈਣਾ। ਜਿਹੜੀ ਆਪਣੀ ਆਹ ਚੀਜ਼ ਹੈ ਥੇਲੀ, ਆਪਾਂ ਇਹਨੂੰ ਵਿਚਾਲੇ ਹੀ ਘੁੱਟਣਾ ਮੱਠੀ ਨੂੰ ਇਸ ਤਰ੍ਹਾਂ, ਬਸ ਉਹਨੇ ਆਪਣੇ ਆਪ ਹੀ ਸੇਫ ਬਣ ਜਾਣੀ ਹੈ। ਬਿਲਕੁਲ ਮੱਠੀਆਂ ਦੀ ਸੇਫ ਤਿਆਰ ਹੋ ਗਈ। ਇਸੇ ਤਰ੍ਹਾਂ ਹੀ ਹੁੰਦੀਆਂ ਭੈਣੇ ਇਹ ਜਿਹੜੀਆਂ ਆਪਾਂ ਹੋਟਲ ਵਾਲੀਆਂ ਮੱਠੀਆਂ ਲੈ ਕੇ ਆਉਣੇ ਹੈਗੇ, ਇਹ ਆਪਣੀਆਂ ਹੋਟਲ ਵਾਲੀਆਂ ਮੱਠੀਆਂ ਬਣ ਕੇ ਤਿਆਰ ਹੋਣਗੀਆਂ। ਤੇ ਚਲੋ ਆਪਾਂ ਇਹਨਾਂ ਨੂੰ ਤਲਦੇ ਹਾਂ, ਤਲ ਕੇ ਫਿਰ ਤੁਹਾਨੂੰ ਦਿਖਾਉਣੇ ਆ। ਆ ਦੇਖੋ ਭੈਣੇ, ਤੇਲ ਆਪਣਾ ਗਰਮ ਹੋ ਰਿਹਾ ਹੈਗਾ। ਇਹ ਜਦੋਂ ਆਪਣਾ ਤੇਲ ਗਰਮ ਹੋ ਜਾਊਗਾ, ਚੰਗੀ ਤਰ੍ਹਾਂ ਆਪਾਂ ਪਹਿਲਾਂ ਗਰਮ ਕਰ ਲਾਂਗੇ, ਫਿਰ ਇਹਨੂੰ ਸਲੋ ਕਰ ਲਾਂਗੇ। ਤੇ ਹੁਣ ਇਹ ਆਪਣਾ ਤੇਲ ਗਰਮ ਹੁੰਦਾ ਗਾ, ਆਪਾਂ ਥੋੜਾ ਜਿਹਾ ਵਿੱਚ ਇਹਦੇ ਆਪਾਂ ਪਾ ਕੇ ਦੇਖ ਲਾਂਗੇ ਆਟਾ। ਆ ਦੇਖੋ, ਹੁਣ ਤੇਲ ਆਪਣਾ ਪੂਰਾ ਗਰਮ ਆ ਤੇ ਹੁਣ ਆਪਾਂ ਇਹਦੇ ਵਿੱਚ ਮੱਠੀਆਂ ਸਿੱਟ ਦਈਏ। ਆ ਦੇਖੋ, ਹੁਣ ਆਪਾਂ ਸਾਰੀਆਂ ਮੱਠੀਆਂ 'ਚ ਕੱਲੀ ਕੱਲੀ ਕਰਕੇ ਪਾ ਦਾਂਗੇ। ਇਹ ਮੱਠੀਆਂ ਭੈਣੇ ਆਪਾਂ ਪਾਤੀਆਂ ਤੇ ਇਹ ਆਪਾਂ ਜਦ ਤੱਕ ਨਹੀਂ ਹਿਲਾਉਣੀਆਂ, ਜਦ ਤੱਕ ਇਹ ਫੁੱਲ ਕੇ ਤਾਂ ਨਹੀਂ ਆਉਣੀਆਂ। ਇਹਨਾਂ ਨੇ ਆਪਣੇ ਆਪ ਫੁੱਲ ਕੇ ਤਾਂ ਆ ਜਾਣਾਗਾ, ਆਪਾਂ ਫਿਰ ਇਹਨਾਂ ਨੂੰ ਹਿਲਾਵਾਂਗੇ। ਭੈਣੇ ਆਪਣੀਆਂ ਮੱਠੀਆਂ ਦਾ ਇੱਕ ਪਾਸਾ ਰਿੱਝ ਕੇ ਆਪਾਂ ਦੂਜਾ ਪਾਸਾ ਬਦਲਤਾ। ਇਹ ਆਪਾਂ ਸਿਮ ਤੇ ਹੀ ਰੱਖਣਾਗਾ ਭੈਣੇ। ਤੇ ਇਹ ਤੁਸੀਂ ਨਾ ਬਸ ਇਹਨੂੰ ਬੜੇ ਪਿਆਰ ਦੇ ਨਾਲ ਇਹ ਰਿੰਨਣੀਆਂ ਨੇ ਤੇ ਸਲੋ ਸਲੋ ਗੈਸ ਤੇ, ਚੁੱਲ੍ਹੇ ਤੇ ਰਿੰਨਣੀਆਂ ਤਾਂ ਅੱਗ ਥੋੜੀ ਹੋਣੀ ਚਾਹੀਦੀ ਭੈਣੇ। ਤੇ ਇਹ ਆਪਾਂ ਘਰੇ ਬਣਾਇਆ ਕਰੋ ਭੈਣੇ, ਬੱਚਿਆਂ ਨੂੰ ਖਿਲਾਇਆ ਕਰੋ ਘਰੇ ਬਣਾ ਕੇ। ਤੇ ਆਪਣਾ ਘਰੇ ਆਪਾਂ ਨੂੰ ਪਤਾ ਤਾਂ ਹੈ ਆਪਾਂ ਵਿੱਚ ਕੀ ਕੁਛ ਪਾਇਆ ਹੈਗਾ, ਪਿਓਰ ਚੀਜ਼ਾਂ ਪਾਉਣੇ ਆਪਾਂ ਬੱਚਿਆਂ ਦੇ ਖਿਲਾਉਣ ਲਈ। ਤੇ ਜੇ ਕਿਸੇ ਮਹਿਮਾਨ ਨੇ ਆਉਣਾ ਤਾਂ ਤੁਸੀਂ ਘਰੇ ਤਿਆਰ ਕਰ ਲਓ, ਬਹੁਤ ਆਸਾਨੀ ਦੇ ਨਾਲ ਤਿਆਰ ਹੋ ਜਾਂਦੇ ਨੇ ਭੈਣੇ। ਆਪਾਂ ਤਾਂ ਬਣਾਉਂਦੇ ਹੀ ਰਹਿੰਦੇ ਹੈਗੇ। ਇਹ ਸਿਰਫ ਇਹ ਵੀਡੀਓ ਬਣਾਈ ਆ ਤੁਹਾਡੇ ਵਾਸਤੇ ਦਿਖਾਉਣ ਲਈ ਵੀ ਭੈਣਾਂ ਨੂੰ ਜਿਨ੍ਹਾਂ ਨੂੰ ਨਹੀਂ ਬਣਾਉਣੀਆਂ ਆਉਂਦੀਆਂ, ਉਹ ਘਰੇ ਸਿੱਖ ਜਾਣਗੀਆਂ ਬਣਾਉਣੀਆਂ। ਤੇ ਉੱਦਾਂ ਆਪਣੀਆਂ ਸਟੋਰ ਕੀਤੀਆਂ ਹੀ ਰਹਿੰਦੀਆਂ ਭੈਣੇ ਹਰ ਟਾਈਮ ਮੱਠੀਆਂ ਤੇ ਮਟਰੀ, ਤੇ ਹਰ ਟਾਈਮ ਆਪਾਂ ਘਰੇ ਸਟੋਰ ਕਰਕੇ ਰੱਖਦੇ ਹਾਂ। ਤੇ ਬਾਹਰੋਂ ਬਾਜ਼ਾਰ ਚੋਂ ਲਿਆਉਣ ਦੀ ਲੋੜ ਨਹੀਂ ਭੈਣੇ, ਉਹਨਾਂ ਦਾ ਤੇਲ ਉਹੀ ਹੁੰਦਾ, ਉਸੇ ਤੇਲ 'ਚ ਆਪਾਂ ਨੂੰ ਕੱਢੀ ਜਾਂਦੇ ਨੇਗੇ ਤੇ ਕੱਢ ਕੱਢ ਵੇਚੀ ਜਾਂਦੇ ਨੇ ਸਮਾਨ। ਤੇ ਤੁਸੀਂ ਕੋਸ਼ਿਸ਼ ਕਰਿਆ ਕਰੋ ਆਪਦੇ ਬੱਚਿਆਂ ਨੂੰ ਘਰੇ ਪਿਓਰ ਚੀਜ਼ ਖਵਾਉਣ ਦੀ। ਥੋੜੀ ਜਿਹੀ ਭੈਣੇ, ਬਾਹਲੀ ਨਹੀਂ ਇਹਦੇ ਤੇ ਭੈਣੇ ਉਹ ਹੁੰਦੀ ਗੀ, ਜੇ ਆਪਾਂ ਕਹੀਏ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ, ਕੋਈ ਜ਼ਿਆਦਾ ਮਿਹਨਤ ਦੀ ਲੋੜ ਨਹੀਂ, ਸਿਰਫ ਆਪਾਂ ਆਟਾ ਹੀ ਤਿਆਰ ਕਰਨਾ ਬਸ, ਬਹੁਤ ਜਲਦੀ ਬਣ ਜਾਂਦੀਆਂ ਨੇਗੀਆਂ।
ਆ ਦੇਖੋ ਭੈਣੇ, ਆਪਾਂ ਸਾਰੀਆਂ ਮੱਠੀਆਂ ਦੇ ਵਿੱਚ ਜਿਹੜਾ ਪੂਰ ਪਾਇਆ ਸੀਗਾ, ਆਪਾਂ ਸਾਰੀਆਂ ਦਾ ਇੱਕੋ ਹੀ ਪੂਰ ਬਣਾਇਆ ਸੀਗਾ, ਇੱਕੋ ਹੀ ਪੂਰ ਆਪਾਂ ਕੱਢਿਆ ਗਾ। ਤੇ ਸਿਰਫ ਇਹ ਤੁਹਾਨੂੰ ਰੈਸਪੀ ਦੱਸਣ ਲਈ ਹੋਈ, ਤੇ ਮੇਰੇ ਕੋਲ ਤਾਂ ਘਰੇ ਵਾਧੂ ਸਟੋਰ ਕੀਤੀਆਂ ਪਈਆਂ ਨੇ। ਤੇ ਇਹ ਤੁਸੀਂ ਬਸ ਇਸ ਤਰ੍ਹਾਂ ਬਣਾ ਲਿਓ ਤੇ ਆਪਾਂ ਪਲੇਟ ਦੇ ਵਿੱਚ ਕੱਢਦੇ ਆਂ ਤੇ ਤੁਹਾਨੂੰ ਦਿਖਾਉਣੇ ਆ। ਆ ਦੇਖੋ, ਸਾਰਾ ਤੇਲ ਆਪਾਂ ਨਿਚੋੜਤਾ। ਆ ਦੇਖੋ, ਦੇਖੋ, ਇਹ ਦੇਖੋ ਭੈਣੇ, ਆਪਣੇ ਮੱਠੀਆਂ ਬਣ ਕੇ ਤਿਆਰ ਨੇਗੀਆਂ। ਤੇ ਆ ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਉਣੀ ਆ, ਹਲੇ ਤਾਂ ਗਰਮ ਨੇ ਇਹ। ਤੇ ਆ ਦੇਖੋ ਕਿੰਨੀਆਂ ਸੋਹਣੀਆਂ ਵਿੱਚ ਬਣੀਆਂ ਨੇ। ਦੇਖੋ, ਬਿਲਕੁਲ ਜਿਹੋ ਜਿਹੀਆਂ ਆਪਾਂ ਹੋਟਲ ਤੋਂ ਲੈ ਕੇ ਆਉਣੇ, ਉਹੋ ਜਿਹੀਆਂ ਨੇ, ਸੇਮ ਉਸ ਤਰ੍ਹਾਂ ਹੀ ਬਣੀਆਂ ਨੇ। ਤੇ ਗਰਮ ਨੇ ਭੈਣੇ ਇਹ, ਠੰਡੀਆਂ ਹੋਈਆਂ ਸਟੋਰ ਤੁਸੀਂ ਕਰ ਸਕਦੇ ਹੋ। ਜੇ ਆਪਾਂ ਗਰਮ ਸਟੋਰ ਕਰਤੀਆਂ ਤਾਂ ਭੈਣੇ ਇਹ ਨਾ ਮਤਲਬ ਉਹ ਹੋ ਜਾਣਗੀਆਂ ਚੀੜੀਆਂ ਜਿਹੀਆਂ। ਤੇ ਜੇ ਤੁਸੀਂ ਇਹਨਾਂ ਨੂੰ ਠੰਡੀਆਂ ਕਰਕੇ ਸਟੋਰ ਕਰੋਗੇ ਤਾਂ ਇਹ ਕੜਕਵੇਂ ਕੜਕਵੇਂ ਇਸੇ ਤਰ੍ਹਾਂ ਹੀ ਰਹਿਣਗੀਆਂ। ਤੇ ਬਹੁਤ ਟੇਸਟੀ ਹੁੰਦੀਆਂ ਨੇ, ਘਰੇ ਬਣਾਇਓ ਤੇ ਬੱਚਿਆਂ ਨੂੰ ਖਵਾਇਓ। ਤੇ ਬਸ ਭੈਣੇ, ਆਪਣੀ ਵੀਡੀਓ ਤੇ ਇੱਥੇ ਤੱਕ ਹੀ ਆ। ਤੇ ਨਵੀਂ ਵੀਡੀਓ ਆਪਾਂ ਲੈ ਕੇ ਆਵਾਂਗੇ ਕੱਲ੍ਹ ਨੂੰ 9 ਵਜੇ, ਆਪਣੀ ਡੇਲੀ ਵੀਡੀਓ ਆਉਂਦੀ ਹੈਗੀ। ਤੇ ਤਬ ਤੱਕ ਲਈ ਮੇਰੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਬੱਚਿਆਂ ਕੋਲੇ ਭੇਜੋ ਵੀਡੀਓ ਬਣਾ ਕੇ, ਉਹ ਰੱਖ ਸਕਣ, ਸਟੋਰ ਕਰ ਸਕਣ, ਜਿਹੜੇ ਬੱਚੇ ਆਪਣੇ ਘਰਾਂ ਤੋਂ ਬਾਹਰ ਰਹਿੰਦੇ ਨੇਗੇ। ਤੇ ਮਿਲਦੇ ਹਾਂ ਭੈਣੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।